ਇਨਸਾਫ ਦੀ ਗੁਹਾਰ ਲਾਉਂਦਿਆਂ ਅੰਮ੍ਰਿਤਸਰ ਦੀਆਂ ਸੜਕਾਂ ਤੇ ਰੁਲ ਰਹੀ ਇਹ ਮਾਂ ਤੇ ਗਿਆਰਾਂ ਸਾਲਾਂ ਦੀ ਧੀ।
ਮੈਨੂੰ ਇਹੀ ਹੈਗਾ ਕਿ ਮੇਰੀ ਬੇਟੀ ਨੂੰ ਇਨਸਾਫ ਮਿਲੇ, ਜਸਟਿਸ ਮਿਲੇ, ਕਿਉਂਕਿ ਮੇਰੀ ਬੱਚੀ, ਮੈਂ ਆਪਣੀ ਬੱਚੀ ਲੈ ਕੇ ਕਿੱਥੇ ਜਾਵਾਂਗੀ? ਮੇਰੀ ਬੱਚੀ ਜਵਾਨ ਹੋ ਰਹੀ ਹੈ।
ਤੇ ਅਸਰ ਪੈ ਰਿਹਾ।
ਬੱਚੀ ਨੂੰ ਤੇ ਮੈਨੂੰ ਕੁਝ ਵੀ ਕਰਵਾ ਸਕਦੇ, ਸਾਡੇ ਨਾਲ ਕੁਝ ਵੀ ਹੋ ਸਕਦਾ, ਇਹ ਡਰ ਹੈਗਾ ਬਸ।
ਸਮਾਜ ਸੇਵੀ ਸੰਸਥਾ ਜਾਗਦਾ ਜ਼ਮੀਰ ਨੇ ਮਦਦ ਲਈ ਗਿਆਰਾਂ ਸਾਲ ਦੀ ਧੀ ਦੀ ਫੜੀ ਬਾਂਹ।
ਇਹ ਲਾਹਨਤੀ ਇਨਸਾਨ ਜਿਹੜਾ ਅੱਜ ਆਪਣੀ ਬੱਚੀ ਨੂੰ ਦੁੱਖ ਦੇ ਰਿਹਾ ਹੈ, ਸੁਖੀ ਐਵੇਂ ਨਹੀਂ ਰਹਿ ਸਕੇਗਾ। ਇੱਕ ਗਿਆਰਾਂ ਸਾਲ ਦੀ ਬੱਚੀ ਇੱਕ ਸਟੈਚੂ ਤਿਆਰ ਕਰਾ ਰਹੀ ਹੈ ਆਪਣੇ ਬਾਪ ਦਾ, ਇਹਦੇ ਤੇ ਲਿਖਿਆ ਗਿਆ ਇਹ ਬਾਪ ਨਹੀਂ, ਇਹ ਪਾਪ ਹੈ।
ਟੀਵੀ ਸਕਰੀਨ ਤੇ ਨਜ਼ਰ ਆ ਰਹੀ ਗਿਆਰਾਂ ਸਾਲਾਂ ਦੀ ਧੀ ਆਪਣੇ ਪਿਤਾ ਤੋਂ ਇਨਸਾਫ ਦੀ ਗੁਹਾਰ ਲਾ ਰਹੀ ਹੈ ਅਤੇ ਆਪਣੀ ਮਾਂ ਦੇ ਨਾਲ ਇਨਸਾਫ ਮੰਗ ਰਹੀ ਹੈ। ਦਰਅਸਲ ਬਾਰਾਂ ਸਾਲਾਂ ਪਹਿਲਾਂ ਮੋਨਿਕਾ ਨਾਮ ਦੀ ਔਰਤ ਦਾ ਬਟਾਲੇ ਦੇ ਵਿੱਚ ਰਹਿਣ ਵਾਲੇ ਇੱਕ ਵਿਅਕਤੀ ਦੇ ਨਾਲ ਵਿਆਹ ਹੋਇਆ ਸੀ ਅਤੇ ਉਸ ਦੀ ਗਿਆਰਾਂ ਸਾਲਾਂ ਦੀ ਧੀ ਵੀ ਹੈ, ਲੇਕਿਨ ਦੋ ਹਜ਼ਾਰ ਉੱਨੀ ਤੋਂ ਉਸ ਔਰਤ ਦਾ ਪਤੀ ਉਸ ਨੂੰ ਛੱਡ ਕੇ ਵਿਦੇਸ਼ ਚਲਾ ਗਿਆ ਅਤੇ ਇਸ ਤੋਂ ਬਾਅਦ ਸਹੁਰੇ ਪਰਿਵਾਰ ਨੇ ਵੀ ਉਸ ਦੀ ਕੋਈ ਪੁੱਛਗਿੱਛ ਨਹੀਂ ਕੀਤੀ, ਜਿਸ ਤੋਂ ਬਾਅਦ ਲਗਾਤਾਰ ਹੀ ਪੀੜਤ ਔਰਤ ਵੱਲੋਂ ਆਪਣੀ ਗਿਆਰਾਂ ਸਾਲਾਂ ਦੀ ਧੀ ਲੈ ਕੇ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ।
ਮੋਨਿਕਾ ਹੈ।
ਕੀ ਮਾਮਲਾ ਜਿਹਾ ਸਾਰਾ ਇਕੱਠੇ ਹੋ ਗਏ ਇੱਥੇ ਪ੍ਰੈਸ ਦੇ?
ਮੇਰੇ ਹਸਬੈਂਡ ਨਾ ਅ, ਅਕਤੂਬਰ ਦੇ ਫਰਾਰ ਹੈਗੇ ਆ, ਮਤਲਬ ਓਮਾਨ ਚਲੇ ਗਏ ਆ ਤੇ ਉੱਥੇ ਨਾ ਲਿਵਿੰਗ ਵਿੱਚ ਇੱਕ ਲੇਡੀ ਨਾਲ ਰਹਿ ਰਹੇ ਆ। ਮੇਰੇ ਕੋਲ ਰਿਕਾਰਡਿੰਗਸ ਹੈਗੀਆਂ, ਕੁਛ ਪ੍ਰੂਫ ਵੀ ਹੈਗੇ ਆ, ਐਵੀਡੈਂਸ ਸਾਰੇ ਹੈਗੇ ਆ। ਤੇ ਹੁਣ ਉਹ ਕੀ ਕਰਦੇ ਆ, ਸਾਨੂੰ ਉੱਥੋਂ ਗਲਤ ਮਲਤ ਮੈਨੂੰ ਮੈਸੇਜ ਕਰ ਰਿਹਾ ਕਿਸੇ ਦੇ ਥਰੂ ਕਿ ਤੂੰ ਜੋ ਕਰਨਾ ਕਰ ਲਾ, ਮੈਂ ਇੱਦਾਂ ਕਰਾਂਗਾ।
ਆਪਾਂ ਕੁੜੀ ਦੇ ਹੱਕ ਦੀ ਗੱਲ ਕਰੀਏ।
ਹਾਂਜੀ, ਤੇ ਬੱਚੀ ਅਹ, ਕੀ ਕਹਿੰਦੇ, ਬੱਚੀ ਮੇਰੀ ਬਹੁਤ ਹਰਾਸ ਹੋ ਰਹੀ ਹੈ, ਡਿਪਰੈਸ਼ਨ ਦੀ ਮੈਡੀਸਿਨ ਚੱਲ ਰਹੀ ਹੈ, ਸਭ ਕੁਝ ਹੈਗਾ। ਮੈਨੂੰ ਹੈਗਾ ਕਿ ਮੈਂ ਇਸ ਚੀਜ਼ ਤੋਂ ਬਾਹਰ ਨਿਕਲਾਂ, ਮੇਰੇ ਜੋ ਮੇਰਾ ਹੱਕ ਬਣਦਾ, ਮੇਰੀ ਬੱਚੀ ਦਾ ਬਣਦਾ, ਮੈਨੂੰ ਦੇਣ। ਪਰ ਮੇਰੀ ਫੈਮਿਲੀ ਜਿਹੜੀ ਇਨ-ਲਾਜ਼ ਫੈਮਿਲੀ, ਉਹ ਇਹ ਚੀਜ਼ ਖਤਮ ਨਹੀਂ ਹੋਣ ਦੇਣਾ ਚਾਹ ਰਹੀ। ਮੈਂ ਬਹੁਤ ਟੈਨਸ਼ਨ 'ਚ ਹੈਗੀ ਇਸ ਟਾਈਮ, ਪਰੇਸ਼ਾਨ ਹੈਗੀ ਬਹੁਤ ਜ਼ਿਆਦਾ, ਕਿਉਂਕਿ ਬੱਚੀ ਮੇਰੀ ਡਿਪਰੈਸ਼ਨ 'ਚ ਜਾ ਰਹੀ ਹੈ। ਮੈਂ ਕੀ ਕਰਾਂ ਦੱਸੋ? ਇਹ ਚੀਜ਼ ਤੋਂ ਮੈਂ ਚਾਹੁੰਦੀ ਕਿ ਮੈਨੂੰ ਇਹ ਚੀਜ਼ ਮੈਨੂੰ ਖਤਮ ਮਤਲਬ ਹੋਏਗੀ। ਮੈਂ ਆਪਣਾ ਘਰ ਨਹੀਂ ਦੇਣਾ ਚਾਹੁੰਦੀ, ਕਿਉਂਕਿ ਮੇਰੇ ਕੋਲ ਇੱਕੋ ਘਰ ਹੈਗਾ, ਸੱਤਰ ਲੱਖ ਰੁਪਇਆ ਔਨ ਰਿਕਾਰਡ ਹੈਗਾ, ਉਹ ਬੈਂਕ ਚੋਂ ਕਢਾ ਕੇ ਲੈ ਗਿਆ, ਜਿਹੜਾ ਕਿ ਮੇਰੀ ਬੱਚੀ ਦਾ ਹੈਗਾ ਸੀ। ਉਹ ਸਾਰਾ ਕੁਝ ਲੈ ਕੇ ਭੱਜ ਗਿਆ ਉਹ।
ਮੈਮ, ਕਿੰਨੇ ਬੱਚੇ ਨੇ ਤੁਹਾਡੇ?
ਮੇਰੀ ਇੱਕੋ ਗੁੜੀਆ ਇਲੈਵਨ ਈਅਰ ਦੀ ਹੋਈ ਹੈ। ਮੈਂ ਕੀ ਕਰਾਂ? ਘਰ ਛੱਡਦਾ, ਕਿੱਥੇ ਜਾਵਾਂ ਫਿਰ?
ਕਿੰਨੇ ਸਾਲ ਹੋ ਗਏ ਤੁਹਾਡੀ ਸ਼ਾਦੀ ਨੂੰ?
ਮੇਰੀ ਹੋਈ ਹੈ ਬਾਰਾਂ ਸਾਲ ਹੋ ਗਏ ਮੈਰਿਜ ਨੂੰ।
ਤੇ ਇਹ ਜਿਹੜਾ ਤੁਹਾਡੇ ਆਪਸੀ ਜਿਹੜਾ ਝਗੜਾ ਪਿਆ, ਉਹਨੂੰ ਕਿੰਨਾ ਸਮਾਂ ਹੋ ਗਿਆ?
ਮੇਰਾ ਤਾਂ ਦੇਖੋ ਜੀ, ਮੈਂ ਤੇ ਉਹਨੂੰ ਕੁਝ ਕਦੀ ਕਿਹਾ ਹੀ ਨਹੀਂ, ਬਟ ਉਹ ਆਂਦਾ ਹੀ ਨਹੀਂ ਸੀ ਇੱਥੇ, ਚਾਰ ਚਾਰ ਪੰਜ ਪੰਜ ਸਾਲ ਨਹੀਂ ਉਹ ਆਂਦਾ ਸੀ। ਜੇ ਆਂਦਾ ਸੀ, ਲੜਾਈ ਝਗੜਾ ਕਰਦਾ ਸੀ। ਫਾਦਰ ਮਦਰ ਬਹੁਤ ਸਾਡਾ ਮਤਲਬ ਆਪਸ 'ਚ ਬਹੁਤ ਲੜਾਈ ਝਗੜਾ ਕਰਵਾਉਂਦੇ ਸੀ। ਕਦੀ ਉਹ ਮੇਰੇ ਨਾਲ ਸਹੀ ਰਿਹਾ ਹੀ ਨਹੀਂ।
ਤੁਹਾਡੇ ਸਹੁਰਾ ਪਰਿਵਾਰ 'ਚ ਕਿਸੇ ਨੇ ਤੁਹਾਡਾ ਸਾਥ ਨਹੀਂ ਦਿੱਤਾ?
ਮੇਰੇ ਕੋਲ ਆਉਂਦੇ ਜਾਂਦੇ ਸੀ, ਪਰ ਸਾਥ ਨਹੀਂ, ਉਹਨਾਂ ਨਾਲ ਉਹਦੇ ਨਾਲ ਰਲ ਗਏ। ਕਹਿੰਦੇ ਤੇਰਾ ਕੀ ਸਾਥ ਦੇਈਏ, ਤੇਰੇ ਕੋਲ ਕੀ ਹੈਗਾ? ਉਹਦੇ ਨਾਲ ਰਲ ਗਏ ਸਾਰੇ।
ਤੁਹਾਡਾ ਆਪਣਾ ਪਰਿਵਾਰ, ਪੇਕਾ ਪਰਿਵਾਰ ਤੁਹਾਡਾ?
ਹਾਂ, ਉਹ ਤੇ ਮੇਰੇ ਨਾਲ ਹੈਗੇ ਆ ਨਾ, ਮੇਰੇ ਨਾਲ ਹੈ। ਮੇਰੇ ਫਾਦਰ ਨਹੀਂ ਹੈਗੇ, ਮਦਰ ਮੇਰੇ ਹਾਰਟ ਪੇਸ਼ੈਂਟ ਹੈ, ਉਹ ਜ਼ਿਆਦਾ ਚੱਲ ਫਿਰ ਨਹੀਂ ਸਕਦੇ, ਡਾਕਟਰ ਨੇ ਮਨਾ ਕੀਤਾ ਹੈ। ਤੇ ਬ੍ਰਦਰ ਹੁਣ ਕੰਮ ਕਰਦਾ, ਮੈਨੂੰ ਪਾਲਦਾ, ਹੁਣ ਕਿੱਥੇ ਕਿੱਥੇ ਜਾਏ ਉਹ ਵੀ, ਮੈਂ ਕੀ ਕਰਾਂ?
ਹੁਣ ਕਿੰਨਾ ਚਿਰ ਹੋ ਗਿਆ ਤੁਹਾਨੂੰ ਆਪਣੇ ਘਰ ਵਾਲੇ ਤੋਂ ਅਲੱਗ ਹੋਇਆ?
ਅ, ਮੇਰੇ ਨਾਲ ਤੇ ਉਹ ਦੋ ਹਜ਼ਾਰ ਉੱਨੀ ਦਾ ਨਹੀਂ ਆਇਆ, ਮੈਨੂੰ ਮਿਲਿਆ ਨਹੀਂ। ਆਇਆ ਸੀ ਵਿੱਚ ਦੋ ਹਜ਼ਾਰ ਬਾਈ ਚ ਆਇਆ ਸੀ, ਉਦੋਂ ਵੀ ਲੜਾਈ ਝਗੜਾ ਝਗੜਾ ਕਰਕੇ ਗਲੀ ਵਿੱਚ ਰੋਲਾ ਰੋਲਾ ਪਾ ਕੇ, ਬ- ਮੇਰਾ ਘਰ ਆ ਖਾਲੀ ਕਰ, ਪਰਚੇ ਪੁਰਚੇ ਹੋਏ, ਬੜਾ ਕੁਝ ਹੋਇਆ, ਪਰ ਉਹ ਭੱਜ ਗਿਆ, ਦਿੱਲੀ ਦੀ ਫਲਾਈਟ ਤੋਂ ਭੱਜਾ ਉਹ।
ਲਾਸਟ ਸਮੇਂ 'ਤੇ ਤੁਸੀਂ ਕਿ- ਕਦੋਂ ਤੁਸੀਂ ਆਪਣੇ ਸਹੁਰਾ ਪਰਿਵਾਰ ਨੂੰ ਮਿਲੇ ਹੋ?
ਅ, ਮੈਂ ਮੈਂ ਤੇ ਦੋ ਹਜ਼ਾਰ ਬਾਈ ਦੀ ਮੇਰੀ ਮਦਰ ਇਨ ਲਾ ਮੇਰੇ ਘਰ ਆਉਂਦੀ ਜਾਂਦੀ ਰਹੀ ਹੈ, ਪਰ ਮੈਨੂੰ ਨਹੀਂ ਪਤਾ ਸੀ ਕਿ ਵਿੱਚ ਸਭ ਰੱਲੇ। ਬਹੁਤ ਮੇਰੀ ਮਦਰ ਇਨ ਲਾ ਨੇ ਬਹੁਤ ਮੇਰੇ ਨਾਲ ਖੇਲ ਖੇਲਿਆ, ਬਹੁਤ ਜ਼ਬਰਦਸਤ।
ਹੁਣ ਕੀ ਮੰਗ ਕਰਦੇ ਮੈਡਮ?
ਕਿਸ ਤਰੀਕੇ ਦਾ ਇਨਸਾਫ ਮੰਗ?
ਮੈਂ ਇਹੀਓ ਮੇਨ ਮੈਨੂੰ ਇਹੀਓ ਹੈਗਾ ਕਿ ਮੇਰੀ ਬੇਟੀ ਨੂੰ ਇਨਸਾਫ ਮਿਲੇ, ਜਸਟਿਸ ਮਿਲੇ, ਕਿਉਂਕਿ ਮੇਰੀ ਬੱਚੀ, ਮੈਂ ਆਪਣੀ ਬੱਚੀ ਲੈ ਕੇ ਕਿੱਥੇ ਜਾਵਾਂਗੀ? ਮੇਰੀ ਬੱਚੀ ਜਵਾਨ ਹੋ ਰਹੀ ਹੈ। ਮੇਰਾ ਮੈਨੂੰ ਹਿੱਸਾ ਦਿੱਤਾ ਜਾਏ ਤੇ ਮੈਂ ਆਪਣੀ ਬੱਚੀ ਲੈ ਕੇ ਸਾਈਡ ਤੇ ਹੋਵਾਂ, ਕਿਉਂਕਿ ਮੈਂ ਬਹੁਤ ਪਰੇਸ਼ਾਨ ਹੈਗੀ ਬਹੁਤ ਜ਼ਿਆਦਾ ਇਸ ਟਾਈਮ। ਕੁਝ ਵੀ ਹੋ ਸਕਦਾ ਹੈ, ਕਿਉਂਕਿ ਬੱਚੀ 'ਚ ਅਸਰ ਹੈਗਾ ਪੂਰਾ, ਮਾਰਕਸ ਕਾ ਘੱਟ ਹੋਣ ਲੱਗ ਪਏ ਆ, ਸਾਰਾ ਕੁਝ ਹੋਣ ਲੱਗ ਪਿਆ। ਮੇਰੇ ਕੋਲ ਤੇ ਇਹੀਓ ਹੈਗਾ ਨਾ ਜੈਸੇ ਅਸੀਂ ਦਰਿੰਦੇ ਨਾਲ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ? ਕੀ ਕਾਰਵਾਈ ਪੁਲਿਸ ਨੇ ਕੀਤੀ?
ਹਾਂਜੀ ਹਾਂਜੀ ਪੁਲਿਸ ਨੇ ਪਰਚਾ ਕੀਤਾ ਤਿੰਨ ਵਾਰੀ ਮੇਰੇ ਨਨਾਣਵਈਏ 'ਚ।
ਕੋਈ ਆਸ਼ਵਾਸਨ ਦਿੱਤਾ?
ਉਹਨੇ ਘਰ 'ਚ, ਮਤਲਬ ਕਿ ਗਲੀ 'ਚ ਗੁੰਡਾਗਰਦੀ ਕਰਵਾਈ ਸੀ ਪੂਰੀ। ਮੇਰੇ ਕੋਲ ਪੂਰੇ ਐਵੀਡੈਂਸ।
ਅਰੈਸਟ ਕੀਤਾ ਗਿਆ ਦੋਸ਼ੀ?
ਹਾਂਜੀ ਹਾਂਜੀ ਤਿੰਨ ਵਾਰੀ ਕੀਤਾ ਹੈ। ਹੁਣ ਹਾਂਜੀ, ਗਿਆਰਾਂ ਇਅਰ, ਗਿਆਰਾਂ ਸਾਲ ਦੀ।
ਬੇਟੀ ਦੀ ਉਮਰ ਕਿੰਨੀ ਹੈਗੀ? ਬੇਟੀ ਦੀ ਉਮਰ ਕਿੰਨੀ?
ਹਾਂਜੀ।
ਕੀ ਮੰਗ ਕੀ ਕਰਦੇ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਅਹ ਅਸੀਂ ਇਹੀਓ ਕਹਿ ਰਹੇ ਕਿ ਉਹਨੂੰ ਬੁਲਾਇਆ ਜਾਏ। ਐਦਾਂ ਤਾਂ ਕੋਈ ਵੀ ਭੱਜੇਗਾ, ਐਦਾਂ ਤੇ ਕਿਸੇ ਨਾਲ ਵੀ ਧੋਖਾ ਹੋ ਜਾਏਗਾ, ਫ- ਅਹ ਹਰ ਕੋਈ ਫਰਾਡ ਕਰਕੇ ਭੱਜੇਗਾ ਨਾ। ਉਹਨੂੰ ਕਿਉਂ ਐਮਬੈਸੀ ਕਿਉਂ ਨਹੀਂ ਬੁਲਾ ਰਹੀ? ਅਸੀਂ ਐਮਬੈਸੀ ਨੂੰ ਵੀਹ ਵਾਰੀ ਕਿਹਾ।
ਨਹੀਂ, ਕੇਸ ਫਾਈਲ ਹੋਇਆ ਤੁਹਾਡੇ ਹਸਬੰਡ ਦੇ ਨਾਮ?
ਹਾਂਜੀ ਹਾਂਜੀ ਕੋਰਟ ਨੇ ਕੋਰਟ ਨੇ ਉਹਨੂੰ ਸਮਨ ਕੀਤੀ ਹੈ।
ਹਾਂ, ਤੇ ਕੀ ਪੁਲਿਸ ਕਿਉਂ ਨਹੀਂ ਉਹਨਾਂ ਨੂੰ?
ਉਹਨਾਂ ਨੂੰ ਕਿਹਾ ਇਮੀਡੀਏਟਲੀ ਆਓ, ਕਿਉਂਕਿ ਨੈਕਸਟ ਡੇਟ 'ਚ ਪੀਓ ਵੀ ਹੋਏਗਾ। ਉਹ ਵਾਰੰਟ ਹੈਗੇ, ਵਾਰੰਟ ਇਸ਼ੂ, ਕੰਡੀਸ਼ਨਲ ਵਾਰੰਟ ਹੈਗੇ ਉਹਦੇ।
ਔਰ ਉਹ ਕੰਡੀਸ਼ਨਾਂ ਲੰਬੀਆਂ ਪੈ ਜਾਂਦੀਆਂ, ਉਹਦੇ ਨਾਲ ਬੱਚੀ ਦੇ ਫਿਊਚਰ ਤੇ ਅਸਰ ਪੈ ਰਿਹਾ ਹੈ।
ਹਾਂਜੀ, ਬੱਚੀ ਨੂੰ ਤੇ ਮੈਨੂੰ ਕੁਝ ਵੀ ਕਰਵਾ ਸਕਦੇ, ਸਾਡੇ ਨਾਲ ਕੁਝ ਵੀ ਹੋ ਸਕਦਾ ਹੈ, ਇਹ ਡਰ ਹੈਗਾ ਬਸ।
ਦੂਜੇ ਪਾਸੇ ਇਸ ਮਾਂ ਧੀ ਦੇ ਹੱਕ ਵਿੱਚ ਸਮਾਜ ਸੇਵੀ ਸੰਸਥਾ ਜਾਗਦਾ ਜ਼ਮੀਰ ਆ ਕੇ ਖੜੀ ਹੋਈ ਹੈ ਅਤੇ ਇਹ ਜਾਗਦਾ ਜ਼ਮੀਰ ਸੰਸਥਾ ਦਾ ਕਹਿਣਾ ਹੈ ਕਿ ਇਸ ਔਰਤ ਅਤੇ ਉਸ ਦੀ ਗਿਆਰਾਂ ਸਾਲਾਂ ਦੀ ਧੀ ਨੂੰ ਇਨਸਾਫ ਦਿਵਾਉਣ ਲਈ ਹਰ ਸੰਭਵ ਕੋਸ਼ਿਸ਼ ਕਰਾਂਗੇ ਤੇ ਜੇਕਰ ਜ਼ਰੂਰਤ ਪਈ ਤਾਂ ਵੱਡੇ ਪੱਧਰ ਤੇ ਪ੍ਰਦਰਸ਼ਨ ਵੀ ਕਰਾਂਗੇ।
ਜਾਗਦਾ ਜ਼ਮੀਰ ਹਮੇਸ਼ਾ ਜਨਤਾ ਦੇ ਮੁੱਦਿਆਂ ਤੇ ਲੜਦਾ ਹੈ, ਜਨਤਾ ਦੇ ਮੁੱਦਿਆਂ ਲਈ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰਦਾ ਆ ਰਿਹਾ ਹੈ। ਇਹ ਮੁੱਦਾ ਆਇਆ ਹੈ, ਇੱਕ ਅਲੱਗ ਕਿਸਮ ਦਾ ਮੁੱਦਾ ਹੈ। ਇੱਕ ਬੇਟੀ ਗਿਆਰਾਂ ਸਾਲ ਦੀ ਅਮੀਨ, ਇੱਕ ਬੱਚੀ ਦੇ ਹੱਕ ਦੀ ਲੜਾਈ ਹੈ, ਜਿਹਦੇ ਸੰਬੰਧ ਵਿੱਚ ਅਸੀਂ ਪਿੱਛੇ ਬਟਾਲੇ ਦੀ ਧਰਤੀ ਤੇ ਧਰਨਾ ਵੀ ਲਾਇਆ ਸੀ ਵੀ ਇੱਕ ਬੱਚੀ ਦਾ ਕੀ ਕਸੂਰ, ਜਿਸ ਨੂੰ ਉਹਦਾ ਪਿਓ ਆਪਣੀ ਅਯਾਸ਼ੀ ਵਾਸਤੇ ਛੱਡ ਕੇ ਕਿਸੇ ਦੂਜੇ ਮੁਲਕ ਵਿੱਚ ਲਿਵਿੰਗ ਰਿਲੇਸ਼ਨ ਰਹਿ ਰਿਹਾ। ਉਸ ਬੱਚੀ ਦਾ, ਗਿਆਰਾਂ ਸਾਲ ਦੀ ਬੱਚੀ ਏ, ਜਿਹਦੇ ਪੜ੍ਹਨ ਲਿਖਣ ਦੇ ਦਿਨ ਸੀ, ਹੱਸਣ ਖੇਲਣ ਦੇ ਦਿਨ ਸੀ, ਔਰ ਅੱਜ ਉਹ ਸਦਮੇ ਰਹਿ ਰਹੀ ਏ, ਆਪਣੇ ਬਾਪ ਦੇ ਖਿਲਾਫ, ਆਪਣੇ ਪਿਓ ਦੇ ਖਿਲਾਫ ਇੱਕ ਜੰਗ ਲੜ ਰਹੀ ਏ। ਉਹਨੂੰ ਧਰਨੇ ਲਾਣੇ ਪੈ ਰਹੇ ਆ, ਭੁੱਖ ਹੜਤਾਲਾਂ ਤੇ ਬਹਿਣਾ ਪੈ ਰਿਹਾ ਔਰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ। ਅਸੀਂ ਲੋਕ ਵਿਆਹ ਸ਼ਾਦੀ ਕਰ ਲੈਂਦੇ ਹਾਂ, ਲੱਖਾਂ ਕਰੋੜਾਂ ਰੁਪਏ ਉੱਥੇ ਲਗਾਉਂਦੇ ਹਾਂ, ਪਰ ਵਿਆਹ ਕਰਕੇ ਅਸੀਂ ਧੀਆਂ ਜੰਮ ਲੈਂਦੇ ਹਾਂ। ਧੀ ਜੰਮ ਲਈ, ਉਹਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਹੁੰਦੀ ਹੈ ਪਿਓ ਦੀ ਹੁੰਦੀ ਹੈ। ਔਰ ਮੈਂ ਹੈਰਾਨ ਆ ਵੀ ਕਿੱਡਾ ਕਲੰਕਿਤ ਪਿਓ ਏ ਜਿਹਨੇ ਆਪਣੀ ਧੀ ਨੂੰ, ਅੱਜ ਪੰਜ ਸਾਲ ਹੋ ਗਏ ਆ, ਉਹਨੂੰ ਪਿਆਰ ਚਾਹੀਦਾ ਸੀ ਪਿਓ ਦਾ, ਉਹਨੂੰ ਸੜਕਾਂ ਦੇ ਰੁਲਣ ਵਾਸਤੇ ਛੱਡਿਆ ਹੋਇਆ ਹੈ। ਉਹਦੀ ਪੜ੍ਹਾਈ ਵਿੱਚ ਖਰਾਬੀ ਹੋ ਰਹੀ ਏ।
ਸਹਿਗਲ ਸਾਹਿਬ, ਕਾਰਨ ਕੀ ਹੈ, ਕਿਉਂ ਉਹਨੇ ਛੱਡਿਆ ਵਾ ਸੜਕਾਂ ਉੱਤੇ?
ਦੇਖੋ, ਉਹਦਾ ਝਗੜਾ ਆਪਣੀ ਵਾਈਫ ਨਾਲ ਹੋ ਸਕਦਾ ਹੈ, ਉਹਦਾ ਆਪਣੀ ਵਹੁਟੀ ਨਾਲ ਲੜਾਈ ਹੋ ਸਕਦੀ ਹੈ, ਮਤਭੇਦ ਹੋ ਸਕਦੇ ਆ, ਹਰ ਮੀਆਂ ਬੀਵੀ ਚ ਹੁੰਦੇ ਆ। ਪਰ ਮੈਂ ਇੱਕ ਸਮਾਜ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਜੇਕਰ ਹਸਬੈਂਡ ਵਾਈਫ ਦੀ ਲੜਾਈ ਹੈ, ਜਿਹੜਾ ਬੱਚਾ ਦੋਵਾਂ ਦੀ ਕਾਰਨ ਆਇਆ ਦੁਨੀਆ 'ਚ, ਉਸ ਬੇਟੀ ਦਾ ਕੀ ਕਸੂਰ ਹੈ? ਉਸ ਨੂੰ ਉਸ ਦੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਔਰ ਇਸ ਬੱਚੀ ਕੋਲ ਆਪਣੀ ਮਾਂ ਨਾਲ ਇੱਕ ਮਕਾਨ 'ਚ ਰਹਿ ਰਹੀ ਹੈ, ਜਿਹੜਾ ਕਿ ਇਹਨਾਂ ਦੇ ਪਿਤਾ ਜੀ ਦੇ ਨਾਂ ਤੇ ਆ, ਅਮੀਨ ਦੇ ਪਿਤਾ ਜੀ ਗਗਨਦੀਪ ਸਿੰਘ ਦੇ ਨਾਂ ਤੇ ਆ। ਔਰ ਉੱਥੇ ਕਈ ਵਾਰ ਕੋਸ਼ਿਸ਼ ਕੀਤੀ ਗਈ ਹੈ ਲੜਕੀ ਦੀ ਭੂਆ ਪਰਿਵਾਰ ਵੱਲੋਂ, ਅਮੀਨ ਦੀ ਭੂਆ ਪਰਿਵਾਰ ਵੱਲੋਂ, ਫੁੱਫੜ ਵੱਲੋਂ, ਇਹਦੇ ਪਿਓ ਵੱਲੋਂ ਵੀ ਜਿਹੜਾ ਗਗਨਦੀਪ ਦਾ ਪਿਓ ਏ ਆਂਦਾ, ਇਹਨੂੰ ਧਰੂ ਕੇ ਮਕਾਨ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਏ। ਇਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਇਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਹੈ। ਉਹਦੀ ਇਵਜ਼ ਵਿੱਚ ਇਹਨਾਂ ਨੇ ਸੰਬੰਧਿਤ ਥਾਣਿਆਂ 'ਚ ਕੰਪਲੇਂਟ ਕੀਤੀ, ਐਫ ਆਈ ਆਰ ਵੀ ਹੋਈਆਂ ਉਹਨਾਂ ਤੇ, ਪਰ ਐਫ ਆਈ ਆਰ ਹੋ ਕੇ ਮਸਲੇ ਹੱਲ ਨਹੀਂ ਹੁੰਦੇ। ਕੋਰਟਾਂ 'ਚ ਵੀ ਕੇਸ ਚੱਲਦੇ ਆ, ਪਰ ਅਦਾਲਤਾਂ ਵਿੱਚ ਵੀ ਨਾ ਮਤਲਬ ਉਹ ਕਾਲੀ ਪੱਟੀ ਬੰਨੀ ਹੈ। ਅਸੀਂ ਸਤਿਕਾਰ ਕਰਦੇ ਹਾਂ ਅਦਾਲਤਾਂ ਦਾ, ਪਰ ਅਸੀਂ ਵੇਖੇ ਸਾਡੀਆਂ ਧੀਆਂ ਦੀ ਬੇਅਦਬੀ ਹੋ ਰਹੀ ਹੈ, ਅਦਾਲਤਾਂ 'ਚੋਂ ਇਨਸਾਫ ਨਹੀਂ ਮਿਲ ਰਿਹਾ। ਬੱਚੀ ਨੂੰ, ਬੱਚੀ ਅਮੀਨ ਨੂੰ ਜਿਹੜਾ ਇਹਦਾ ਬਣਦਾ ਛੱਤ ਉਹ ਦਵਾਵਾਂਗੇ, ਜਿਹੜੀ ਦੀ ਪੜ੍ਹਾਈ ਦਾ ਖਰਚਾ ਉਹ ਦਵਾਵਾਂਗੇ, ਹੋਰ ਵੀ ਜਿਹੜੀ ਇੱਕ ਬੱਚੀ ਡਿਜ਼ਰਵ ਕਰਦੀ ਏ। ਜੇਕਰ ਅੱਜ ਕੋਈ ਸੰਸਥਾ, ਜੇਕਰ ਕੋਈ ਪੱਤਰਕਾਰ ਇਹਨਾਂ ਨੂੰ ਸਮਰਥਨ ਨਹੀਂ ਕਰੇਗਾ, ਕੱਲ੍ਹ ਨੂੰ ਇਹ ਬੱਚੀ ਕਿੱਥੇ ਬੈਠੇਗੀ? ਮੈਂ ਉਹ ਸ਼ਬਦ ਨਹੀਂ ਕਹਿਣਾ ਚਾਹੁੰਦਾ, ਜਿਸ ਬੱਚੀ ਨੂੰ ਮੁੱਢਲੀਆਂ ਸੁਵਿਧਾਵਾਂ ਤੋਂ ਵੰਚਿਤ ਕੀਤਾ ਗਿਆ, ਇਸ ਬੱਚੀ ਦਾ ਆਉਣ ਵਾਲਾ ਫਿਊਚਰ ਕੀ ਏ? ਅਸੀਂ ਵੇਖਿਆ ਕਈ ਬੱਚੀਆਂ ਬਾਅਦ ਚ ਧੰਦੇ ਤੇ ਬਹਿੰਦੀਆਂ। ਮੈਂ ਲਫ਼ਜ਼ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਮਜਬੂਰੀ ਵਸ਼ ਕਹਿ ਰਿਹਾ ਵਾਂ ਵੀ ਅੱਜ ਇਸ ਬੱਚੀ ਨੂੰ, ਜਿਸ ਬੱਚੀ ਦੇ ਹੱਕ ਲਈ ਬਟਾਲਾ ਵਾਸੀ ਨਾ ਖੜੇ ਹੋਏ, ਜੇ ਸਾਰੇ ਅੰਮ੍ਰਿਤਸਰ ਵਾਸੀ ਨਾ ਖੜੇ ਹੋਏ, ਜੇ ਸਮਾਜ ਸੇਵੀ ਸੰਸਥਾਵਾਂ ਨਾ ਖੜੇ ਹੋਈਆਂ, ਪੋਲੀਟੀਕਲ ਲੋਕਾਂ ਦਾ ਮੈਨੂੰ ਕੋਈ ਗਿਲਾ ਨਹੀਂ, ਕਿਉਂਕਿ ਪੋਲੀਟੀਕਲ ਲੋਕ ਜਿਹੜੇ ਹੁੰਦੇ ਉਹ ਯੂਜ਼ ਐਂਡ ਥਰੋਨ ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਅਸੀਂ ਨਹੀਂ ਵਿੱਚ ਕਹਿੰਦੇ। ਬਾਕੀ ਫਿਰ ਵੀ ਜੇਕਰ ਕੋਈ ਰਾਜਨੀਤਿਕ ਪਾਰਟੀ ਇਸ ਬੱਚੀ ਦੇ ਸਮਰਥਨ ਵਿੱਚ ਆਉਣਾ ਚਾਹੁੰਦੀ ਏ, ਅਸੀਂ ਸਭ ਕੁਝ ਜਾ ਕੇ ਕੱਲ੍ਹ ਤੋਂ ਸਮਰਥਨ ਮੰਗਾਂਗੇ। ਅਸੀਂ ਬਟਾਲੇ ਦੇ ਸਕੂਲਾਂ 'ਚ ਜਾਵਾਂਗੇ, ਬੱਚਿਆਂ ਕੋਲ ਸਮਰਥਨ ਮੰਗਾਂਗੇ, ਬਟਾਲੇ ਦੀਆਂ ਸਮਾਜ ਸੇਵੀ ਸੰਸਥਾਵਾਂ ਕੋਲ ਸਮਰਥਨ ਮੰਗਦੇ ਹਾਂ। ਉੱਥੋਂ ਦੀਆਂ ਕਈ ਸਮਾਜ ਸੇਵੀ ਸੰਸਥਾਵਾਂ, ਕਈ ਪੱਤਰਕਾਰਾਂ ਨੇ ਸਾਡਾ ਸਮਰਥਨ ਕੀਤਾ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਲੜਾਈ ਜਿੱਤ ਕੇ ਜਲਦੀ ਤੁਹਾਡੇ ਸਾਹਮਣੇ ਚਿਹਰਾ ਬਦਲਾਂਗੇ।
ਕੋਈ ਅਦਾਲਤੀ ਕੇਸ ਵੀ ਚੱਲ ਰਿਹਾ?
ਬਿਲਕੁਲ ਜੀ, ਅਦਾਲਤੀ ਕੇਸ ਚੱਲਦੇ ਪਏ ਆ, ਪਰ ਚਾਰ ਸਾਲ ਹੋ ਗਏ ਆ ਅਦਾਲਤਾਂ 'ਚ ਮਾਂ ਧੀ ਚੱਕਰ ਲਾ ਲਾ ਕੇ। ਅੱਜ ਵੇਖ ਲਓ ਉਹਨਾਂ ਦੀ ਹਾਲਾਤ ਕੀ ਹੋ ਗਏ ਆ। ਔਰ ਇਹ ਜਾਗਦਾ ਜ਼ਮੀਰ ਕੋ ਆਏ ਆ, ਅਸੀਂ ਇਹਨਾਂ ਨਾਲ ਦੋ ਮਹੀਨੇ ਤੋਂ ਇਹਨਾਂ ਦਾ ਸਾਰਾ ਵਾਚ ਕਰ ਰਹੇ ਆ। ਅਸੀਂ ਸਾਰਾ ਸਰਚ ਕੀਤਾ ਹੈ ਵੀ ਇਹਨਾਂ ਨਾਲ ਧੱਕਾ ਹੋ ਰਿਹਾ, ਸਰਾਸਰ ਧੱਕਾ ਹੋ ਰਿਹਾ।
ਸਾਰੇ ਦੇਸ਼ ਵਾਸੀਆਂ ਨੂੰ ਨਮਸਕਾਰ। ਮੈਂ ਸੀਮਾ ਵਰਮਾ, ਜਾਗਦਾ ਜ਼ਮੀਰ ਦੀ ਮੁੱਖ ਅਹੁਦੇਦਾਰ ਹੋਣ ਦੇ ਨਾਤੇ ਮੈਂ ਅੱਜ ਤੁਹਾਨੂੰ ਇੱਥੇ ਜਿਹੜੀ ਪ੍ਰੈਸ ਕਾਨਫਰੰਸ ਵਾਸਤੇ ਅਸੀਂ ਸਾਰੇ ਭੈਣ ਭਾਈ ਇਕੱਠੇ ਹੋਏ ਆ, ਉਹ ਇੱਕ ਗਿਆਰਾਂ ਸਾਲ ਦੇ ਬੱਚੇ ਲਈ, ਅਸੀਂ ਬੇਟੀ ਲਈ ਇੱਥੇ ਇਨਸਾਫ ਦੀ ਮੰਗ ਵਾਸਤੇ ਇਕੱਠੇ ਹੋਏ ਆ ਔਰ ਉਹਦੇ ਲਈ ਇਨਸਾਫ ਚਾਹੁੰਦੇ ਆ ਆਪਣੇ ਪ੍ਰਸ਼ਾਸਨ ਤੋਂ।
ਔਰ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਬੇਟੀ ਨੂੰ ਬੇਟੀ ਦਾ ਹੱਕ ਮਿਲਣਾ ਚਾਹੀਦਾ ਹੈ, ਕਿਉਂਕਿ ਅਸੀਂ ਮਦਰ, ਵੈਸੇ ਤਾਂ ਇਹ ਵੀ ਕਿਸੇ ਦੀ ਧੀ ਹੈ, ਮਦਰ ਵੀ ਕਿਸੇ ਦੀ ਧੀ ਹੈ, ਮਗਰ ਜੇਕਰ ਉਹ ਇਹ ਸੋਚੀ ਸੋਚਦਾ ਹੈ, ਅੱਜ ਅਸੀਂ ਅਗਰ ਦੇਸ਼ ਦੇ ਨਾਅਰੇ ਲਾਉਂਦੇ ਹਾਂ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਤੇ ਅਸੀਂ ਉਸ ਚੀਜ਼ ਨੂੰ ਆਪ ਕਿਉਂ ਨਹੀਂ ਉੱਤੇ ਪ੍ਰੈਕਟੀਕਲ ਹੁੰਦੇ? ਅਸੀਂ ਇਸ ਬੱਚੀ ਲਈ ਇਕਜੁੱਟ ਹੋ ਕੇ ਪੂਰਾ ਜਾਗਦਾ ਜ਼ਮੀਰ ਦੇ ਮੈਂਬਰਸ ਅਸੀਂ ਔਰ ਬਟਾਲਾਵਾਦ ਦੇ ਕੁਝ ਸਾਰੇ ਤਕਰੀਬਨ ਦੇਸ਼ ਵਾਸੀਆਂ ਨੂੰ ਵੀ ਇਹ ਬੇ- ਅ, ਮਤਲਬ ਅ, ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ ਇਹ ਬੇਨਤੀ ਕਰਾਂਗੇ ਕਿ ਸਾਡੇ ਨਾਲ ਇਕੱਠੇ ਹੋਣ, ਇਕਜੁੱਟ ਹੋਣ ਤੇ ਇਸ ਗਿਆਰਾਂ ਸਾਲ ਦੀ ਬੱਚੀ ਨੂੰ ਇਨਸਾਫ ਦਿਵਾਉਣ। ਉਹਦੇ ਲਈ ਅਸੀਂ ਸ਼ਨੀਵਾਰ ਸਾਰੇ ਮੈਂਬਰ ਐਨ ਜੀ ਓ ਦੇ ਇਕੱਠੇ ਹੋ ਕੇ ਧਰਨਾ ਲਗਾਉਣ ਜਾਵਾਂਗੇ ਔਰ ਉੱਥੋਂ ਦੇ ਵੀ ਜਿਹੜੇ ਮੈਂਬਰ ਹੈ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਸਾਡੇ ਨਾਲ ਇਕਜੁੱਟ ਹੋਣ।
ਠੇਠ ਪੰਜਾਬੀ ਟੀਵੀ ਲਈ ਨਰਿੰਦਰ ਸੇਠੀ, ਅੰਮ੍ਰਿਤਸਰ।